ਨਗਰ ਨਿਗਮ ਪਟਿਆਲਾ ਦੇ ਮੇਅਰ ਦੀ ਕਿਸੇ ਨੇ ਫੋਟੋ ਇੱਕ ਵਾਇਰਲ ਕੀਤੀ ਕਿ ਮੇਅਰ ਸਾਹਿਬ ਆਪਣੇ ਦਫ਼ਤਰ 'ਚ ਸੌ ਰਹੇ ਨੇ। ਕਹਿੰਦੇ ਤੁਸੀਂ ਸੁੱਤੇ ਪਏ ਹੋ, ਪਰ ਲੋਕ ਤੁਹਾਡੇ ਦਰਬਾਰ ਤੇ ਬੈਠੇ ਆ। ਫੋਟੋ ਕਿਹਨੇ ਵਾਇਰਲ ਕੀਤੀ ਜੀ ਇਹ?
ਪਤਾ ਨਹੀਂ, ਕੋਈ ਪ੍ਰੇਮੀ ਹੋਣਾ ਜਿਹਨੇ ਫੋਟੋ ਵਾਇਰਲ ਕਰ ਰਹੀ। ਧੰਨਵਾਦ ਹੈ ਉਹਦਾ ਵੈਸੇ ਤਾਂ ਬਹੁਤ ਬਹੁਤ। ਔਰ ਇਹ 4 ਮਹੀਨੇ ਪਹਿਲਾਂ ਦੀ ਫੋਟੋ ਹੈ। ਲੋਕਾਂ ਦਾ ਪਿਆਰ ਹੈ, ਇਹ ਵਾਇਰਲ ਕਰ ਰਹੇ, ਕਰੀ ਜਾਣ। ਲੋਕਾਂ ਨੂੰ ਤਾਂ ਬੈੱਡ ਤੇ ਨੀਂਦ ਨਹੀਂ ਆਉਂਦੀ, ਸਾਨੂੰ ਸੋਫੇ ਤੇ ਨੀਂਦ ਆ ਜਾਂਦੀ ਹੈ। ਮੇਰੇ ਵਰਗਾ ਤਾਂ ਥੱਲੇ ਵੀ ਸੋ ਜਾਏਗਾ, ਕੀ ਫਰਕ ਪੈਂਦਾ?
ਜਿਹੜੇ ਵਿਅਕਤੀ ਤੁਹਾਡੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਆ, ਕਿਆ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕਰਾਉਂਗੇ?
ਬਾਕੀ ਜਿਨ੍ਹਾਂ ਲੋਕਾਂ ਦੀ ਮਨਸ਼ਾ ਹੈ ਮੈਨੂੰ ਬਦਨਾਮ ਕਰਨ ਦੀ, ਉਹਨਾਂ ਨੂੰ ਕੋਰਟ 'ਚ ਦੇਖਾਂਗਾ ਵੀ ਇਹ ਉਹ ਠੀਕ ਹੋਏਗਾ ਤਾਂ ਉਹ ਠੀਕ ਹੈ, ਬਾਕੀ ਜੋ ਕੋਰਟ ਕਰੇਗਾ ਵਧੀਆ ਕਰੇਗਾ।
ਸੋਸ਼ਲ ਮੀਡੀਆ ਤੇ ਕੱਲ੍ਹ ਇੱਕ ਫੋਟੋ ਵਾਇਰਲ ਹੋ ਰਹੀ ਹੈ ਕਿ ਨਗਰ ਨਿਗਮ ਪਟਿਆਲਾ ਦੇ ਮੇਅਰ ਦੀ ਕਿਸੇ ਨੇ ਫੋਟੋ ਇੱਕ ਵਾਇਰਲ ਕੀਤੀ ਕਿ ਮੇਅਰ ਸਾਹਿਬ ਆਪਣੇ ਦਫ਼ਤਰ 'ਚ ਸੌ ਰਹੇ ਨੇ। ਪਰ ਅਸੀਂ ਤੁਹਾਨੂੰ ਅੱਜ ਜੋ ਹਕੀਕਤ ਹੈ ਕਿ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਉਰੇ ਮੇਅਰ ਸਾਹਿਬ ਕੋਲ ਕੰਮ ਕਰਾਉਣ ਆਏ ਪਏ ਨੇ। ਤਸਵੀਰਾਂ ਵੀ ਦੇਖ ਰਹੇ ਹੋ ਤੁਸੀਂ, ਜਿਹੜੇ ਲੋਕ ਵੱਖ-ਵੱਖ ਪਟਿਆਲਾ ਸ਼ਹਿਰ ਤੋਂ ਆਏ ਨੇ। ਪਰ ਸਾਡੇ ਨਾਲ ਖੁਦ ਮੇਅਰ ਕੁੰਦਨ ਗੋਗੀਆ ਹੈਗੇ ਆ, ਅਸੀਂ ਗੱਲ ਵੀ ਕਰਦੇ ਹਾਂ। ਮੇਅਰ ਸਾਹਿਬ, ਕਹਿੰਦੇ ਤੁਸੀਂ ਸੁੱਤੇ ਪਏ ਹੋ, ਪਰ ਲੋਕ ਤੁਹਾਡੇ ਦਰਬਾਰ ਤੇ ਬੈਠੇ ਆ। ਫੋਟੋ ਕਿਹਨੇ ਵਾਇਰਲ ਕੀਤੀ ਜੀ ਇਹ?
ਪਤਾ ਨਹੀਂ, ਕੋਈ ਪ੍ਰੇਮੀ ਹੋਣਾ ਜਿਹਨੇ ਫੋਟੋ ਵਾਇਰਲ ਕਰ ਰਹੀ। ਧੰਨਵਾਦ ਹੈ ਉਹਦਾ ਵੈਸੇ ਤਾਂ ਬਹੁਤ ਬਹੁਤ। ਔਰ ਇਹ 4 ਮਹੀਨੇ ਪਹਿਲਾਂ ਦੀ ਫੋਟੋ ਹੈ, ਇਹ ਅੱਜ ਦੀ ਕੱਲ੍ਹ ਦੀ ਫੋਟੋ ਨਹੀਂ ਹੈ। ਕੱਲ੍ਹ ਤਾਂ ਮੈਂ ਫਿਰ ਡਿਊਟੀ ਤੇ ਸੀਗਾ, ਕੱਲ੍ਹ ਤਾਂ ਮੈਂ ਟਰੈਕ ਸੂਟ 'ਚ ਸੀਗਾ। ਟਰੈਕ ਸੂਟ 'ਚ ਹੀ ਲੋਕਾਂ ਦੀ ਜਿਹੜੀ ਸਮੱਸਿਆ ਹੈ ਉਹ ਸੁਣ ਕੇ ਗਿਆ ਸੀਗਾ। 2 ਵਜੇ ਮੈਂ ਤਿਆਰ ਹੋਣ ਗਿਆ। ਕੋਈ ਐਸੀ ਦਿੱਕਤ ਨਹੀਂ ਹੈਗੀ। ਲੋਕਾਂ ਦਾ ਪਿਆਰ ਹੈ, ਇਹ ਵਾਇਰਲ ਕਰ ਰਹੇ, ਕਰੀ ਜਾਣ। ਲੋਕਾਂ ਨੂੰ ਤਾਂ ਬੈੱਡ ਤੇ ਨੀਂਦ ਨਹੀਂ ਆਉਂਦੀ, ਸਾਨੂੰ ਸੋਫੇ ਤੇ ਨੀਂਦ ਆ ਜਾਂਦੀ ਹੈ। ਮੇਰੇ ਵਰਗਾ ਤਾਂ ਥੱਲੇ ਵੀ ਸੋ ਜਾਏਗਾ, ਕੀ ਫਰਕ ਪੈਂਦਾ?
ਨਹੀਂ, ਪਰ ਜੀ ਤੁਸੀਂ ਸਵੇਰ ਤੋਂ ਐਕਟਿਵਾ ਤੇ ਸਟਾਰਟ ਹੋ ਜਾਂਦੇ ਹੋ ਲੋਕਾਂ ਨੂੰ ਮਿਲਣਾ। ਕੱਲ੍ਹ ਮੰਤਰੀ ਸਾਹਿਬ ਆਏ, ਕਿਉਂਕਿ ਦੇਖੋ ਤੁਸੀਂ ਜਦੋਂ ਦੇ ਕਾਰਪੋਰੇਸ਼ਨ ਚ ਆਏ ਹੋ ਕੰਮ ਵੱਧ ਰਿਹਾ, ਇਨਕਮ ਵੀ ਵਧੀਆ ਹੈ। ਕੱਲ੍ਹ ਹੈ ਜੀ ਕੀ ਗੱਲ ਹੋਈ ਜਿਹੜੀ ਕਿ ਮੰਤਰੀ ਸਾਹਿਬ ਥੋੜ੍ਹੇ ਸੇ ਗੁੱਸੇ 'ਚ ਸੀ ਤੇ ਉਹ ਵਿਰੋਧੀ ਧਿਰ ਨੇ ਵੀ ਕੱਲ੍ਹ ਉਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਟੈਗ ਕੀਤੀ ਕਿ ਮੰਤਰੀ ਸਾਹਿਬ ਆਏ, ਪਟਿਆਲੇ ਦੀ ਸਫਾਈ ਨਹੀਂ ਹੋ ਰਹੀ। ਇਵੇਂ ਇਹ ਕੱਲ੍ਹ ਹੋਇਆ ਕੀ ਸੀ ਅਸਲ? ਮੰਤਰੀ ਸਾਹਿਬ ਗੁੱਸੇ ਕਿਸ ਗੱਲ ਤੋਂ ਜ਼ਿਆਦਾ ਹੋਏ?
ਨਹੀਂ, ਮੰਤਰੀ ਸਾਹਿਬ ਦੇ ਅਚਨਚੇਤ ਚੈਕਿੰਗ ਸੀਗੀ। ਮੈਂ welcome ਕਰਦਾ। ਮੰਤਰੀ ਸਾਹਿਬ ਦੀ ਡਿਊਟੀ ਬਣਦੀ ਹੈ ਸਾਨੂੰ ਚੈੱਕ ਕਰਨਾ ਔਰ ਸਾਡਾ ਵੀ ਫਰਜ਼ ਹੈ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਕੁਝ ਪੁਆਇੰਟ ਰਹਿ ਗਏ ਸੀਗੇ, ਉਹਨਾਂ ਤੇ ਉਹਨਾਂ ਨੇ ਕਿਹਾ ਵੀ ਸ਼ਹਿਰ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਉਹਨਾਂ ਦੀਆਂ ਇੰਸਟਰਕਸ਼ਨਾਂ ਸੀਗੀਆਂ ਔਰ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਸਟਾਫ ਸਾਡਾ ਹੈਗਾ ਅਸੀਂ ਉਹ ਤੋਂ ਪ੍ਰੋਪਰ ਤਰੀਕੇ ਨਾਲ ਕੰਮ ਕਰਾ ਰਹੇ ਹਾਂ ਔਰ ਪਹਿਲਾਂ ਵੀ ਕੰਮ ਕਰਾ ਰਹੇ ਹਾਂ, ਹੁਣ ਵੀ ਕੰਮ ਕਰਾਵਾਂਗੇ, ਅੱਗੇ ਵੀ ਕੰਮ ਕਰਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਸੀਂ 12 ਸੈਕੰਡਰੀ ਪੁਆਇੰਟ ਜਿਹੜੇ ਹੈ, ਜਿਹੜੇ ਸ਼ਹਿਰ ਦੇ ਵਿੱਚ 43 ਪੁਆਇੰਟ ਸੀਗੇ ਸੈਕੰਡਰੀ ਪੁਆਇੰਟ ਡੰਪ ਦੇ, ਉਹ ਅਸੀਂ ਖਤਮ ਕਰਤੇ।
ਤੁਸੀਂ ਦੇਖ ਸਕਦੇ ਹੋ, ਰੋਜ਼ ਗਾਰਡਨ ਵਾਲਾ ਪੁਆਇੰਟ ਖਤਮ ਕਰਤਾ, ਸਬਜ਼ੀ ਮੰਡੀ ਵਾਲਾ ਪੁਆਇੰਟ ਖਤਮ ਕਰਤਾ, ਰਘੂ ਮਾਜਰੇ ਵਾਲਾ ਪੁਆਇੰਟ ਖਤਮ ਕਰਤਾ ਹੈ ਜੀ। ਐਂ ਹੀ ਅਸੀਂ 12 ਪੁਆਇੰਟ ਜਿਹੜੇ ਹੈਗੇ ਖਤਮ ਕਰੇ ਹੈਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਅੱਗੇ ਅਸੀਂ ਨਵੇਂ ਕੰਪੈਕਟਰ ਮੰਗਾ ਰਹੇ ਹਾਂ, ਕੰਪੈਕਟਰ ਦੇ ਆਰਡਰ ਦਿੱਤਾ ਹੋਇਆ, ਪਿਛਲੇ ਹਫਤੇ ਦਾ ਦਿੱਤਾ ਹੋਇਆ। ਉਹ ਵੀ ਅਸੀਂ ਜਾ ਰਹੇ ਹਾਂ ਉੱਥੇ ਲੋਕਾਂ ਦੀ ਸਹੂਲਤ ਵਾਸਤੇ ਉੱਥੇ ਰੱਖ ਰਹੇ ਹਾਂ ਜਿੱਥੇ ਡੰਪ ਜ਼ਿਆਦਾ ਬਣ ਜਾਂਦਾ ਹੈ, ਕਿਉਂਕਿ 10 ਟਨ ਦਾ ਜਿਹੜਾ ਕੂੜਾ ਹੈ 1 ਟਨ ਹੋ ਜਾਂਦਾ ਪ੍ਰੈਸ ਹੋ ਕੇ। ਉਹ ਅਸੀਂ ਕੰਪੈਕਟਰ ਲਾ ਰਹੇ ਹਾਂ। ਸਫਾਈ ਦਾ ਪੂਰਾ ਧਿਆਨ ਹੈ, ਕਿਉਂਕਿ ਸਾਡਾ ਸ਼ਹਿਰ ਹੈ, ਅਸੀਂ ਸਾਫ਼ ਸੁਥਰਾ ਰੱਖਣਾ। ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਵੀ ਸਾਡਾ ਸਾਥ ਦੇਣ, ਤਾਂ ਵਧੀਆ ਲੋਕਾਂ 'ਚ ਮੈਸੇਜ ਹੈ ਔਰ ਲੋਕੀ ਸਾਥ ਦੇ ਰਹੇ ਹੈ ਔਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਜਿਹੜੇ ਵਿਅਕਤੀ ਤੁਹਾਡੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਆ, ਕਿਆ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕਰਾਉਂਗੇ? ਕਿਉਂਕਿ ਦੇਖੋ, IT act ਅੱਜ ਕੱਲ੍ਹ ਬਹੁਤ ਹੈਗਾ, ਕਿਉਂਕਿ 4 ਮਹੀਨੇ ਪੁਰਾਣੀ ਤੁਸੀਂ ਦੱਸ ਰਹੇ ਹੋ ਫੋਟੋ ਹੈ, ਕੋਟ ਪੈਂਟ ਤੁਸੀਂ ਪਾਇਆ ਪਿਆ, ਆਰਾਮ ਕਰ ਰਹੇ ਹੋ, ਕੋਈ ਗਲਤ ਗੱਲ ਨਹੀਂ, ਕਿਉਂਕਿ ਤੁਸੀਂ ਸਵੇਰ ਤੋਂ ਲੋਕਾਂ ਨੂੰ ਮਿਲਣਾ ਸਟਾਰਟ ਕਰ ਦਿੰਦੇ ਹੋ। ਬੰਦਾ ਹੈ, ਇਨਸਾਨ ਹੋ, ਤੁਸੀਂ ਵੀ ਲੋਕਾਂ ਨੂੰ ਮਿਲਦੇ ਹੋ, 2 ਮਿੰਟ ਆਰਾਮ ਵੀ ਕਰ ਸਕਦੇ ਹੋ, ਪਰ ਇਵੇਂ ਦੀਆਂ ਹਰਕਤਾਂ ਤੇ ਤੁਹਾਨੂੰ ਲੱਗਦਾ ਕਿ ਕਾਰਵਾਈ ਹੋਣੀ ਚਾਹੀਦੀ ਹੈ? ਤੁਸੀਂ ਆਪਣੇ ਵੱਲੋਂ ਕੋਈ ਆਪਣੇ ਲੀਗਲ ਐਡਵਾਈਸ ਨਾਲ ਕਰੋਗੇ ਕੋਈ ਗੱਲ?
6:30 ਵਜੇ ਤੋਂ ਮੈਂ ਆਪਣੀ ਲਾਈਫ ਸਟਾਰਟ ਕਰ ਦਿੰਦਾ, ਲੋਕਾਂ ਦੇ ਫਾਰਮ ਟੈਸਟ ਕਰਨੇ, ਲੋਕਾਂ ਨੂੰ ਮਿਲਣਾ, ਲੋਕਾਂ ਦੀਆਂ ਜਿਹੜੀਆਂ ਕੰਪਲੇਂਟ ਹੈ। ਮੈਂ ਅੱਜ ਵੀ ਦੋ ਜਗ੍ਹਾ ਸਵੇਰੇ ਦਰੋਗਿਆਂ ਦੀ ਅਟੈਂਡੈਂਸ ਚੈੱਕ ਕਰਕੇ ਆਇਆ 6:30 ਵਜੇ। ਯਾਰ, ਮੇਰਾ ਸਟਾਈਲ ਹੈ, ਲੋਕਾਂ ਨੇ ਮੈਨੂੰ ਚੁਣਿਆ, ਲੋਕਾਂ ਦਾ ਪਿਆਰ ਸੀਗਾ, ਤਾਂ ਮੈਂ ਉਹਨਾਂ ਦੇ ਪਿਆਰ ਤੇ ਖਰਾ ਉਤਰਨਾ। ਸ਼ਹਿਰ ਨੂੰ ਸੁਧਾਰਨਾ ਮੇਰੀ ਡਿਊਟੀ ਹੈ ਔਰ ਮੈਂ ਉਹ ਕੰਮ ਕਰ ਰਿਹਾ। ਜੇ ਰੈਸਟ ਕਰ ਲਈ, ਕੀ ਗੁਨਾਹ ਹੋ ਗਿਆ? ਆਫਿਸ 'ਚ ਰੈਸਟ ਕਰ ਲਈ, ਫਿਰ ਕੀ ਹੋ ਗਿਆ?
ਬਿਲਕੁਲ।
ਜੇ ਆਪਾਂ ਕੰਮ ਕਰਕੇ ਜਾਂ ਵਿਹਲੇ ਹੋ ਗਏ ਜਾਂ ਥੱਕ ਗਏ ਤਾਂ 2 ਮਿੰਟ ਆਰਾਮ ਕਰ ਲਿਆ, ਫਿਰ ਉਹੀ ਗੱਲ ਆਉਂਦੀ ਹੈ ਵੀ ਲੋਕਾਂ ਨੂੰ ਤਾਂ ਬੈੱਡ ਤੇ ਵੀ ਨੀਂਦ ਨਹੀਂ ਆਉਂਦੀ, ਸਾਨੂੰ ਤਾਂ ਸੋਫੇ ਤੇ ਵੀ ਨੀਂਦ ਆ ਜਾਂਦੀ ਹੈ। ਜੇ ਅਸੀਂ ਮਿਹਨਤ ਕਰੀ ਵੀ ਹੈ ਤਾਂ ਹੀ ਨੀਂਦ ਆਉਂਦੀ ਹੈ ਨਾ। ਲੋਕੀ ਗੋਲੀਆਂ ਖਾ ਕੇ ਸੌਂਦੇ ਆ, ਸਾਨੂੰ ਨੀਂਦ ਤੇ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿੱਥੇ ਸੁੱਤੇ ਹੋਏ, ਚਾਹੇ ਜ਼ਮੀਨ ਤੇ ਸੋ ਜਾਈਏ। ਅਸੀਂ ਤਾਂ ਗਰਾਊਂਡ ਲੈਵਲ ਦੇ ਬੰਦੇ ਹਾਂ, ਗਰਾਊਂਡ ਤੇ ਹੀ ਰਹਿਣਾ ਜਾਣਦੇ ਹਾਂ, ਗਰਾਊਂਡ ਦਾ ਹੀ ਪਤਾ ਹੈ, ਗਰਾਊਂਡ ਤੇ ਹੀ ਰਹਾਂਗੇ। ਜਿਹੜੇ ਨੈਗੇਟਿਵ ਜਾਂ ਗਲਤ ਸੋਸ਼ਲ ਮੀਡੀਆ 'ਚ ਐਡਵਰਟਾਈਜ਼ਮੈਂਟ ਕਰੀ ਜਾ ਰਹੀ ਹੈ, ਉਹਨਾਂ ਤੇ ਲੀਗਲੀ ਕਾਰਵਾਈ ਵੀ ਹੋਏਗੀ, ਉਹਤੇ ਮਾਨਹਾਨੀ ਦਾ ਵੀ ਕੇਸ ਪਾ ਰਹੇ। ਠੀਕ ਹੈ, ਇਸ ਕਰਕੇ ਮੇਰੀ ਹਦਾਇਤ ਹੈ, ਜੋ ਜੈਨੂਅਨ ਖਬਰ ਹੈ ਤੁਸੀਂ ਪਾਓ, ਬੇਸਦਕੇ ਪਾਓ, ਜੇ ਗਲਤ ਵੀ ਹੈ ਉਹ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੋੜ ਤੋੜ ਕੇ ਜਿਹੜੀਆਂ ਨਿਊਜ਼ਾਂ ਲਾ ਰਹੇ ਹੈ, ਉਹਨਾਂ ਨੂੰ ਮੈਂ ਬਖਸ਼ਦਾ ਨਹੀਂ।
ਇਹ ਉਹ ਤਾਂ ਨਹੀਂ ਹੈਗਾ ਕੋਈ ਵਿਜੀਲੈਂਸ ਨੂੰ ਕੋਈ ਜਿਹੜੀ ਕਾਰਵਾਈ ਤੁਸੀਂ ਫਾਈਲਾਂ ਫੁੱਲਾਂ ਦੇਣੇ ਕਿਤੇ ਡਰਾ ਰਹੇ ਹੋ ਤੁਹਾਨੂੰ?
ਮੈਨੂੰ ਉਹ ਵੀ ਇੱਕ ਪਾਰਟ ਹੈਗਾ, ਕਿਉਂਕਿ ਮੈਂ 10 ਦਿਨ ਹੋ ਗਿਆ ਰਿਟਨ ਮੰਗਿਆ ਹੋਇਆ ਡਿਪਾਰਟਮੈਂਟ 'ਚ ਵੀ 20 ਨਕਸ਼ੇ ਜਿਹੜੇ ਇਲੀਗਲ ਪਾਸ ਹੋਏ ਹੋਏ ਹੈ, ਜਿਹੜੇ ਪਾਸ ਵੀ ਨਹੀਂ ਹੋਏ, ਬਿਲਡਿੰਗਾਂ ਬਣ ਰਹੀਆਂ। ਇੱਕ ਉਹ 10 ਜਿਹੜੇ ਸਿਵਲ ਦੇ ਕੰਮ ਹੈ ਜਿਹੜੇ ਮੇਰੇ ਟਾਈਮ ਤੋਂ ਪਹਿਲਾਂ ਦੇ ਹੋਏ ਹੋਏ ਹੈ, ਉਹ ਮੈਂ ਇਹਨਾਂ ਤੋਂ ਫਾਈਲਾਂ ਮੰਗੀਆਂ, ਕਿਉਂਕਿ ਮੈਂ ਵਿਜੀਲੈਂਸ 'ਚ ਆਪ ਜਾ ਰਿਹਾ। ਮੇਰੇ ਖਿਆਲ Punjab 'ਚ ਪਹਿਲਾ ਮੇਅਰ ਹੋਏਗਾ ਜਿਹੜਾ ਆਪ ਵਿਜੀਲੈਂਸ ਫਾਈਲਾਂ ਲੈ ਕੇ ਜਾ ਰਿਹਾ, ਕਿਉਂਕਿ ਮੈਂ ਚਾਹੁੰਦਾ ਪਾਕ ਸਾਫ਼ ਹੋਣਾ ਚਾਹੀਦਾ, ਕੰਮ 'ਚ ਗੜਬੜ ਨਹੀਂ ਹੋਣੀ ਚਾਹੀਦੀ। ਉਹ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ। ਮੈਂ ਲੋਕਾਂ ਦਾ ਸੇਵਕ ਹਾਂ, ਲੋਕਾਂ ਦੇ ਟੈਕਸ ਦੇ ਪੈਸੇ ਤੋਂ ਸਾਨੂੰ ਤਨਖਾਹ ਮਿਲਦੀ ਹੈ। ਅਸੀਂ ਲੋਕਾਂ ਦੇ ਸੇਵਕ ਹੈ, ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਨੂੰ ਜਵਾਬਦੇਹ ਵੀ ਹੈ। ਅਸੀਂ ਲੋਕਾਂ ਨੂੰ ਜਵਾਬ ਦਿਆਂਗੇ। ਜੇ ਅਸੀਂ ਗਲਤ ਹੋਵਾਂਗੇ, ਲੋਕਾਂ ਦੀ ਕਚਹਿਰੀ 'ਚ ਲੋਕੀ ਜੋ ਕਹਿਣਗੇ, ਸਜ਼ਾ ਦੇਣਗੇ, ਅਸੀਂ ਮਨਜ਼ੂਰ ਕਰਾਂਗੇ, ਲੋਕਾਂ ਦੀ ਸੇਵਾ ਕਰਾਂਗੇ। ਇਲੀਗਲ ਕੰਸਟਰਕਸ਼ਨ, ਉਹ ਜਿਹੜੇ ਇਲੀਗਲ ਕੰਮ ਹੈ, ਉਹ ਮੈਂ ਨਹੀਂ ਹੋਣ ਦਿਆਂਗਾ। ਮੇਰੀ ਆਪਣੀ ਕੋਸ਼ਿਸ਼ ਹੈ, ਮੈਂ ਪਰਮਾਤਮਾ ਨੂੰ ਵੀ ਸਵੇਰੇ ਉੱਠ ਕੇ ਹੀ ਨਾਮ ਲੈਂਦਾ ਵੀ ਪਰਮਾਤਮਾ ਮੇਰੇ ਤੋਂ ਵਧੀਆ ਕੰਮ ਕਰਾਈਂ, ਕੋਈ ਗਲਤ ਕੰਮ ਨਾ ਕਰਾਈਂ। ਬਾਕੀ ਜਿਨ੍ਹਾਂ ਲੋਕਾਂ ਦੀ ਮਨਸ਼ਾ ਹੈ ਮੈਨੂੰ ਬਦਨਾਮ ਕਰਨ ਦੀ, ਉਹਨਾਂ ਨੂੰ ਕੋਰਟ 'ਚ ਦੇਖਾਂਗਾ ਵੀ ਇਹ ਉਹ ਠੀਕ ਹੋਏਗਾ ਤਾਂ ਉਹ ਠੀਕ ਹੈ, ਬਾਕੀ ਜੋ ਕੋਰਟ ਕਰੇਗਾ ਵਧੀਆ ਕਰੇਗਾ। Thank you very much.
ਸੋ ਬਿਲਕੁਲ ਇਹ ਸੀ ਮੇਅਰ ਕੁੰਦਨ ਗੋਗੀਆ, ਜਿਨ੍ਹਾਂ ਨੇ ਕਿਹਾ ਕਿ ਉਹ ਆਪਣੇ ਲੀਗਲ ਐਡਵਾਈਜ਼ਰ ਨਾਲ ਗੱਲ ਕਰਕੇ ਕਾਨੂੰਨੀ ਕਾਰਵਾਈ ਕਰਾਉਣਗੇ, ਪਰ ਉਹਨਾਂ ਕਿਹਾ ਕਿ ਜਿਹੜੀ ਵਿਜੀਲੈਂਸ ਜਾਂਚ ਦੀ ਫਾਈਲਾਂ ਉਹਨਾਂ ਨੇ ਕਹੀਆਂ, ਉਹ ਜਾਂਚ ਤਾਂ ਜ਼ਰੂਰ ਹੋਏਗੀ, ਭਾਵੇਂ ਵਿਰੋਧੀ ਜੋ ਮਰਜ਼ੀ ਕੁਝ ਕਰ ਲੈਣ, ਪਰ ਉਹ ਡਰਨ ਵਾਲੇ ਨਹੀਂ। ਸਵੇਰੇ 6 ਵਜੇ ਤੋਂ ਕਹਿੰਦੇ ਮੈਂ ਲੋਕਾਂ ਦੀ ਕਚਹਿਰੀ 'ਚ ਆ ਜਾਂਦਾ ਔਰ ਰਾਤ ਦੇ 11 ਵੱਜ ਜਾਂਦੇ ਨੇ। ਹੁਣ ਵੀ ਤੁਹਾਨੂੰ ਤਸਵੀਰ ਦਿਖਾਵਾਂ, ਤੁਸੀਂ ਕੈਮਰਾਮੈਨ ਦਿਖਾਏਗਾ ਕਿ ਪਟਿਆਲਾ ਸ਼ਹਿਰ ਤੋਂ ਵੱਖ-ਵੱਖ ਥਾਵਾਂ ਤੋਂ ਲੋਕ ਆਏ ਪਏ ਨੇ ਕੁੰਦਨ ਗੋਗੀਆ ਜੀ ਕੋਲ ਆਪਣਾ ਜਿਹੜਾ ਕਿ ਕੰਮਕਾਰ ਕਰਾਉਣ। ਪਰ ਜਿਹੜੀ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਆਪਾਂ ਕੋਈ ਵੀ ਫੋਟੋ ਜਾਂ ਕੋਈ ਪੋਸਟ ਦੇਖ ਲੈਂਦੇ ਹਾਂ ਤਾਂ ਉਹਦੀ ਸੱਚਾਈ ਨਹੀਂ ਆਪਾਂ ਦੇਖਦੇ, ਅਸਲ ਉਹਦੀ ਸੱਚਾਈ ਕੀ ਹੈ, ਕਿਉਂਕਿ ਇੱਕ 4 ਮਹੀਨੇ ਪੁਰਾਣੀ ਫੋਟੋ ਜਿਹੜੀ ਕਿ ਤੁਸੀਂ ਦੇਖਿਆ ਕਿ ਕੋਟ ਪੈਂਟ ਦੇ ਵਿੱਚ ਮੇਅਰ ਸਾਹਿਬ ਸੋ ਰਹੇ ਸੀ, ਉਹ ਇੱਕ ਵਾਇਰਲ ਹੋਈ, ਉਹ ਕੱਲ੍ਹ ਸਾਰਾ ਦਿਨ ਚਰਚਾ ਦਾ ਵਿਸ਼ਾ ਬਣਦੀ ਰਹੀ। ਉਸ ਤੋਂ ਇਲਾਵਾ ਮੰਤਰੀ ਆਏ ਜਾਂ ਜਿਹੜੇ ਸਥਾਨਕ ਸਰਕਾਰਾਂ ਦੇ, ਉਹ ਪਟਿਆਲੇ ਦੇ ਵਿੱਚ ਆਏ, ਤਾਂ ਚਲੋ ਉਹ ਵੀ ਮੇਅਰ ਸਾਹਿਬ ਨੇ ਕਿਹਾ ਕਿ ਮੰਤਰੀ ਸਾਹਿਬ ਜਿਨ੍ਹਾਂ ਨੇ ਅਚਾਨਕ ਜਿਹੜਾ ਕਿ ਦੌਰਾ ਕੀਤਾ, ਪਰ ਜਿਹੜੀ ਕਾਰਪੋਰੇਸ਼ਨ ਨੇ ਕਮਾਈ ਜਿਹੜੀ ਕਿ ਜ਼ਿਆਦਾ, ਭਾਵੇਂ ਪ੍ਰਾਪਰਟੀ ਟੈਕਸ ਹੈ, ਭਾਵੇਂ ਕਿ ਜਿਹੜੇ ਸ਼ੋਰੂਮ ਬਣ ਰਹੇ ਆ ਉਹਨਾਂ ਦੀਆਂ ਜਿਹੜੀਆਂ ਕਿ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਉਹਨਾਂ 'ਤੇ ਵੀ ਕਾਰਵਾਈ ਹੋ ਰਹੀ ਹੈ। ਸੋ ਵੱਖ-ਵੱਖ ਮੁੱਦਿਆਂ ਤੇ ਮੇਅਰ ਕੁੰਦਨ ਗੋਗੀਆ ਨੇ ਸਾਡੇ ਨਾਲ ਗੱਲ ਕੀਤੀ, ਪਰ ਉਹਨਾਂ ਕਿਹਾ ਕਿ ਹੁਣ ਤੁਸੀਂ ਜਿਨ੍ਹਾਂ ਨੇ ਇਹ ਜੇ ਫੋਟੋਆਂ ਵਾਇਰਲ ਕੀਤੀਆਂ, ਉਹ ਹੁਣ ਕਾਨੂੰਨੀ ਕਾਰਵਾਈ ਲਈ ਵੀ ਤਿਆਰ ਹੋ ਜਾਓ ਔਰ ਜੋ ਕੋਰਟ ਮਨਜ਼ੂਰ ਕਰੇਗਾ ਉਹ ਫੈਸਲਾ ਵੀ ਉਹਨਾਂ ਨੂੰ ਮਨਜ਼ੂਰ ਹੋਏਗਾ। ਪਰ ਇਵੇਂ ਕਹਿੰਦੇ ਤੁਸੀਂ ਜੇ ਮੇਰੀਆਂ ਫੋਟੋਆਂ ਵਾਇਰਲ ਕੀਤੀਆਂ ਤਾਂ ਫਿਰ ਕਾਨੂੰਨੀ ਕਾਰਵਾਈ ਤਾਂ ਮੈਂ ਸਾਰਿਆਂ ਤੇ ਕਰਵਾਵਾਂਗਾ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।